ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਜੋ ਅੱਜ ਭਾਜਪਾ ਵੱਲੋਂ ਲਗਾਏ ਗਏ ਕੈਂਪ ਲੋਕ ਹਿੱਤ, ਜਿਹਦੇ ਵਿੱਚ ਗਰੀਬ ਪਰਿਵਾਰਾਂ ਦੇ 5 ਲੱਖ ਵਾਲੇ ਆਯੁਸ਼ਮਾਨ ਕਾਰਡ, ਆਟਾ ਦਾਲ ਸਕੀਮ, ਪੈਨਸ਼ਨ ਸਕੀਮ, ਗਰੀਬ ਪਰਿਵਾਰਾਂ ਦੀਆਂ ਲੜਕੀਆਂ ਲਈ ਸਿਲਾਈ ਮਸ਼ੀਨਾਂ ਅਤੇ ਹੋਰ ਕਿੰਨੇ ਜੋ ਸਕੀਮਾਂ ਭਾਜਪਾ ਸਰਕਾਰ ਦੇ ਰਹੀ ਸੀ, ਘਰ ਘਰ ਜਾ ਕੇ ਸਾਡੇ ਵਰਕਰ, ਮੰਡਲ ਪ੍ਰਧਾਨ, ਹੋਰ ਸਾਡੇ ਬੀਜੇਪੀ ਦੇ ਵਰਕਰ ਸਾਹਿਬਾਨ, ਜ਼ਿਲ੍ਹਾ ਅਧਿਕਾਰੀ, ਜਿੰਨੇ ਵੀ ਹਲਕਾ ਇੰਚਾਰਜ ਨੇ, ਸਾਰੇ ਘਰ ਘਰ ਜਾ ਕੇ ਮਿਹਨਤ ਕਰਕੇ ਭਾਜਪਾ ਸਰਕਾਰ ਵੱਲੋਂ ਗਰੀਬਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦੇ ਫਾਰਮ ਅਤੇ ਕਾਰਡ ਉਹਨਾਂ ਨੂੰ ਉਸੇ ਟਾਈਮ ਬਣਵਾ ਕੇ ਉਹਨਾਂ ਦੇ ਹੱਥ ਵਿੱਚ ਦੇ ਰਹੇ ਸੀ। ਉਸ ਕੈਂਪਾਂ ਨੂੰ ਪੁਲਿਸ ਵੱਲੋਂ, ਪੰਜਾਬ ਸਰਕਾਰ ਦੇ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਨਾਲ ਅੱਜ ਬੰਦ ਕਰਵਾਇਆ ਗਿਆ। ਇਹ ਬਹੁਤ ਹੀ ਮਾੜਾ ਭਗਵੰਤ ਮਾਨ ਸਰਕਾਰ ਵੱਲੋਂ ਕਦਮ ਆ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ।